ਹਾਂਜੀ, ਕਰਿਓ ਚੈੱਕ ਜੀ, ਇੱਕ ਹੋਰ ਬਹੁਤ ਸੋਹਣਾ ਸੂਟ ਜਿਹੜਾ ਬਣਿਆ ਜੇ ਆਪਣਾ ਰੈਡੀ ਹੋਇਆ ਮਜੈਂਟਾ ਕਲਰ ਦੇ ਉੱਤੇ। ਇਹਦੇ ਵਿੱਚ ਕਲਰ ਥੋੜ੍ਹਾ ਜਿਹਾ ਲਾਈਟ ਆਉਣ ਡਿਆ ਆ, ਪਰ ਇਹ ਹੈਗੀ ਆ ਇਹਦੀ ਮਜੈਂਟਾ ਸ਼ੇਡ ਤੇ ਨਾਲ ਇਹਦੇ ਹੈਗਾ ਜੇ ਦੁਪੱਟਾ ਟੈਬੀ ਦਾ, ਬਹੁਤ ਸੋਹਣਾ ਟਾਈ ਐਂਡ ਡਾਈ ਦਾ। ਹਰ ਵਾਰ ਦੀ ਤਰ੍ਹਾਂ ਦੁਪੱਟੇ ਜਿਹੜੇ ਨੇ ਉਹ ਹਰ ਵਾਰ ਦੀ ਤਰ੍ਹਾਂ ਟਾਈ ਐਂਡ ਡਾਈ ਦੇ ਆਪਾਂ ਤੁਹਾਨੂੰ ਨਾਲ ਦਿੰਦੇ ਆ ਰੈਡੀ ਕਰਕੇ। ਤੇ ਇਹ ਵੀ ਕਸਟਮਰ ਦੀ ਔਨ ਡਿਮਾਂਡ ਸੂਟ ਰੈਡੀ ਹੋਇਆ ਜੇ, ਜਿਹਦੇ ਵਿੱਚ with stitching, with fabric, with ਦੁਪੱਟਾ। ਇਹਦੇ ਵਿੱਚ ਐਮਬ੍ਰੋਇਡਰੀ ਵਰਕ ਜਿਹੜਾ ਜੇ ਉਹ ਸਾਰੇ ਪੈਚ ਵਾਲਾ ਆ, ਤੁਸੀਂ ਵੇਖ ਸਕਦੇ ਜੇ, ਚੈੱਕ ਕਰਿਓ। ਬਹੁਤ ਸੋਹਣਾ ਤੇ ਬਹੁਤ ਸ਼ਾਨਦਾਰ ਜਿਹੜਾ ਜੇ ਇਹਦੇ ਵਿੱਚ ਪੈਚ ਵਰਕ ਐਮਬ੍ਰੋਇਡਰੀ ਹੋਈ ਹੈ ਸਾਰੀ। ਤੇ ਇਹਦੀ ਰੇਂਜ ਜਿਹੜੀ ਆ ਸੂਟ ਦੀ ਉਹ ਰਹੂਗੀ ਪਲੱਸ। ਤੇ ਬਾਕੀ ਜਿਹੜੇ ਆਪਾਂ ਤੁਹਾਨੂੰ ਕੰਬੋ 25-2500 ਵਾਲੇ ਜਿਹੜੇ ਦੇਣ ਡਏ ਆ, ਉਹ ਤਾਂ ਆਲਰੇਡੀ ਸਾਡੇ ਜਿਹੜੇ ਚੱਲਣ ਡਏ ਆ, ਉਹ ਤੁਹਾਨੂੰ ਆਪਾਂ ਸੇਮ ਸੂਟ ਦੇ ਦਾਂਗੇ 2500 ਰੁਪਏ ਦੇ ਵਿੱਚ। ਐਮਬ੍ਰੋਇਡਰੀ ਆਹ ਵਾਲੀ ਨਹੀਂ ਆਊਗੀ, ਇਹ ਪੈਚ ਵਰਕ ਵਾਲਾ ਜਿਹੜਾ ਇਹ ਦਵਾਂਗੇ ਆਪਾਂ ਤੁਹਾਨੂੰ 3500 ਦੇ ਵਿੱਚ। ਵਿਦ ਸਟਿਚਿੰਗ ਹੋਊਗਾ ਜੇ ਪੂਰਾ ਫੁੱਲ ਸੂਟ ਕੰਪਲੀਟ, ਜਿਹਦੇ ਵਿੱਚ ਤੁਹਾਨੂੰ ਦੁਪੱਟਾ ਦੇਵਾਂਗੇ ਨਾਲ ਇਹਦੇ, ਚਾਹੇ ਤੁਸੀਂ ਪਿਓਰ ਦਾ ਲੈ ਲਿਓ, ਚਾਹੇ ਚਨੌਨ ਦਾ ਲੈ ਲਿਓ, ਚਾਹੇ ਸਾਡੇ ਕੋਲ ਸੇਮ ਟੈਬੀ ਦਾ ਲੈ ਲਿਓ। ਇਹਦੇ ਵਿੱਚ ਦੁਪੱਟੇ ਦੇ ਉੱਤੇ ਮਲਟੀ ਕਲਰ ਦੀ ਡਾਈ ਕਰਾ ਕੇ ਦਊਂਗਾ ਤੁਹਾਨੂੰ, ਤੇ ਜੇ ਤੁਸੀਂ ਸਿੰਗਲ ਕਲਰ 'ਚ ਲੈਣਾ ਹੋਊਗਾ, ਸਿੰਗਲ 'ਚ ਵੀ ਦੇ ਦੂੰਗਾ। ਉਹ ਤੁਹਾਡੀ ਚੋਇਸ ਆ, ਤੁਹਾਡੇ ਤੇ ਡਿਪੈਂਡ ਕਰਦਾ। ਤੇ ਇਹ ਸੋਹਣਾ ਜਿਹਾ ਡਿਜ਼ਾਈਨ ਪੈਚ ਵਰਕ ਦੇ ਨਾਲ ਜਿਹੜਾ ਰੈਡੀ ਹੋਇਆ ਆਪਣਾ, ਤੇ ਇਹਦੇ ਨਾਲ ਘੇਰੇ ਦੇ ਉੱਤੇ ਵਰਕ ਆ। ਸਾਰੇ ਸੂਟ ਦੇ ਵਿੱਚ ਇਦਾਂ ਬੂਟੀਆਂ ਛੋਟੀਆਂ ਛੋਟੀਆਂ ਤੇ ਨਾਲ ਇਹਦੀਆਂ ਬਾਹਾਂ ਦੇ ਉੱਤੇ ਵਰਕ ਆ। ਰੇਟ ਇਹਦਾ ਆਉਣਾ ਜੇ 3500 ਰੁਪਈਆ ਵਿਦ ਸਟਿਚਿੰਗ। ਜੇ ਸਟਿਚਿੰਗ ਤੋਂ ਬਿਨਾਂ ਲੈਂਦੇ ਜੇ ਤਾਂ ਇਹ ਸੂਟ ਤੁਹਾਨੂੰ ਪੈ ਜਾਣਾ ਜੇ 3000 ਦਾ, ਨਾਲ ਦੁਪੱਟਾ ਦਊਂਗਾ। ਦੁਪੱਟਾ ਸਿੰਪਲ ਆਊਗਾ ਜੇ, ਕੋਈ ਲੈਸ ਦਾ ਵਰਕ ਨਹੀਂ ਹੋਇਆ ਹੋਊਗਾ ਦੁਪੱਟੇ ਦੇ ਉੱਤੇ, ਬਿਲਕੁਲ ਪਲੇਨ ਤੇ ਸਿੰਪਲ ਦੁਪੱਟਾ ਆਊਗਾ ਜੇ। ਰੇਟ ਆ ਜਾਊਗਾ ਜੇ 3000 ਰੁਪਈਆ। ਨੈਕਸਟ ਸੂਟ ਚੈੱਕ ਕਰਿਓ, ਜਿਹਦੇ ਵਿੱਚ ਵਰਕ ਹੋਇਆ ਜੇ ਬਹੁਤ ਸੋਹਣਾ ਸਿੰਧੀ ਬੂਟੀ ਦਾ, ਸਿੰਧੀ ਤੋਪੇ ਦਾ, ਸਿੰਧੀ ਕਢਾਈ ਦਾ। ਤੇ ਇਹ ਹੈਗਾ ਜੇ ਇਹਦੇ ਘੇਰੇ ਦੇ ਉੱਤੇ ਵਰਕ ਤੇ ਨਾਲ ਇਹਦੀਆਂ ਆਉਂਦਾ ਜੇ ਬਾਹਾਂ ਦੇ ਉੱਪਰ ਵਰਕ। ਗਲਾ ਇਹਦਾ ਜਿਹੜਾ ਆ ਉਹ ਵੀ ਪੂਰਾ ਡਿਜ਼ਾਈਨਰ ਬਣਿਆ ਆ। ਤੇ ਕਾਫੀ ਕਸਟਮਰ ਨੂੰ ਨਾ ਥੋੜ੍ਹੀ ਜਿਹੀ ਕਨਫਿਊਜ਼ਨ ਸੀ ਫੈਬਰਿਕ ਨੂੰ ਲੈ ਕੇ। ਬਹੁਤ ਸਾਰੇ ਕਸਟਮਰ ਇਹ ਸੋਚਦੇ ਸ਼ਾਇਦ ਇਹਨੂੰ ਲਾਈਨਿੰਗ ਲੱਗਦੀ ਆ। ਇਹ ਬਿਨਾਂ ਲਾਈਨਿੰਗ ਤੋਂ ਸਟਿਚ ਹੁੰਦੇ ਜੇ, ਤੁਸੀਂ ਵੇਖ ਸਕਦੇ ਜੇ ਕੋਈ ਲਾਈਨਿੰਗ ਨਹੀਂ ਲੱਗੀ ਇਹਨਾਂ ਦੇ ਵਿੱਚ। ਤੇ ਕੁਆਲਿਟੀ ਇਹਨਾਂ ਦੀ A1 ਜੇ, ਕੁਆਲਿਟੀ ਨੂੰ ਲੈ ਕੇ ਆਪਾਂ ਕੋਈ ਕੰਪਰੋਮਾਈਜ਼ ਨਹੀਂ ਕਰਦੇ। ਹਰ ਇੱਕ ਚੀਜ਼ ਦਵਾਂਗੇ ਤੁਹਾਨੂੰ ਟੌਪ ਦੀ, ਪਰਫੈਕਟ ਸਟਿਚਿੰਗ, ਪਰਫੈਕਟ ਕਢਾਈ ਤੇ ਪਰਫੈਕਟ ਮੈਚਿੰਗ ਆ। ਰੇਟ ਦਵਾਂਗੇ ਸਿਰਫ ਤੁਹਾਨੂੰ ਇਹਨਾਂ ਸੂਟਾਂ ਦਾ ਆਪਾਂ 2500 ਰੁਪਈਆ ਵਿਦ ਸਟਿਚਿੰਗ ਤੇ ਦੁਪੱਟੇ ਨਾਲ ਡਾਈ ਕਰਾ ਕੇ ਦਵਾਂਗੇ ਬਹੁਤ ਸੋਹਣੇ ਮਲਟੀ ਕਲਰ ਦੇ। ਤੇ ਜਿਹੜਾ 2500 ਰੁਪਈਏ 'ਚ ਆਪਾਂ ਸੂਟ ਦਵਾਂਗੇ, ਉਹਦੇ ਵਿੱਚ ਤੁਹਾਨੂੰ ਇਦਾਂ ਦੁਪੱਟੇ ਦੇ ਉੱਪਰ ਲੇਸਿਸ ਵਗੈਰਾ ਲਗਾ ਕੇ ਇਦਾਂ ਸੂਟ ਦੇ ਉੱਪਰ ਵੀ ਤੇ ਫਿਰ ਰੈਡੀ ਕਰਕੇ ਪੂਰਾ ਕੰਪਲੀਟ ਦਵਾਂਗੇ। ਜਿਹੜਾ ਆਪਾਂ ਤੁਹਾਨੂੰ ਦਵਾਂਗੇ ਬਿਨਾਂ ਸਟਿਚਿੰਗ ਤੋਂ, ਉਹ ਦਵਾਂਗੇ 1900 ਦਾ, ਜਿਹਦੇ ਵਿੱਚ ਦੁਪੱਟਾ ਹੋਊਗਾ ਜੇ ਡਾਈ, ਉਹਦੇ ਉੱਪਰ ਕੋਈ ਲੇਸਿਸ ਦਾ ਵਰਕ ਨਹੀਂ ਹੋਊਗਾ ਜੇ। ਤੇ ਰੇਟ ਆਉਣਾ ਜੇ ਉਹਦਾ 1900 ਰੁਪਈਆ। ਤੇ ਇਹ ਸਟਿਚਿੰਗ ਦੇ ਨਾਲ ਤੁਸੀਂ ਲੈ ਸਕਦੇ ਜੇ ਸਾਡੇ ਕੋਲ 2500 ਰੁਪਈਏ ਵਿੱਚ ਪੂਰਾ ਕੰਬੋ ਸੂਟ ਜਿਹੜਾ ਜੇ 2500 ਦਾ ਜੇ, with stitching, with fabric, with embroidery। ਆ ਵੀ ਚੈੱਕ ਕਰਿਓ ਸੂਟ ਟਾਈ ਐਂਡ ਡਾਈ ਦੇ ਵਿੱਚ ਜੇ, ਬਹੁਤ ਜ਼ਿਆਦਾ ਸੋਹਣਾ ਸਟੱਫ ਆ। ਤੇ ਜਿਹਦੇ ਉੱਤੇ ਹੁਣ ਇਸ ਟਾਈਮ ਤੇ ਤੁਸੀਂ ਵੇਖ ਸਕਦੇ ਜੇ ਬਣਿਆ ਨੈਕ, ਨਾਲ ਬਾਹਾਂ ਦੇ ਉੱਤੇ ਵਰਕ ਤੇ ਇਧਰੋਂ ਨਾਲ ਪੌਂਚਿਆਂ ਦੇ ਉੱਪਰ ਤੇ ਦੁਪੱਟਾ ਮਲਟੀ ਕਲਰ ਦਾ ਟਾਈ ਐਂਡ ਡਾਈ ਦਾ ਤੇ ਨਾਲ ਇਹਦੇ ਆ ਗਿਆ ਜੇ ਬਹੁਤ ਸ਼ਾਨਦਾਰ ਵਰਕ ਜਿਹੜਾ ਜੇ ਇਹਦੇ ਘੇਰੇ ਦੇ ਉੱਤੇ ਤੇ ਨਾਲ ਚਾਕਾਂ ਤੇ।
ਇਹ ਤੁਹਾਨੂੰ ਆਪਾਂ ਸੂਟ ਦੇ ਦੇਣਾ ਆ 2500 ਰੁਪਏ ਦੇ ਵਿੱਚ ਪੂਰਾ ਫੁੱਲ ਰੈਡੀ। ਇਹਦੀ ਇੱਕ ਪ੍ਰੋਬਲਮ ਹੈਗੀ ਜੇ, ਇਹ ਕਲਰ ਨਹੀਂ ਜੇ ਆਪਣੇ ਕੋਲ ਮਿਲਣਾ ਦੁਬਾਰੇ, ਤੇ ਨਵੇਂ ਪ੍ਰਿੰਟ, ਨਵੇਂ ਕਲਰ ਜਿਹੜੇ ਆਉਣਗੇ ਟਾਈ ਐਂਡ ਡਾਈ ਦੇ, ਉਹ ਮਿਲ ਜਾਣਗੇ। ਉਹਦੇ ਵਿੱਚ ਵੀ ਜ਼ਿਆਦਾ ਕਲਰ ਨਹੀਂ ਆਪਸ਼ਨਾਂ ਹੈਗੀਆਂ, ਇੱਕ ਦੋ ਹੀ ਕਲਰ ਆਪਸ਼ਨਾਂ ਆਉਣਗੀਆਂ ਜੇ, ਕਿਉਂਕਿ ਇਹ ਤੋਂ ਬਾਅਦ ਇਹ ਵਾਲਾ ਸਾਰਾ ਸਟਾਕ ਜਿਹੜਾ ਫਿਨਿਸ਼ ਹੋ ਗਿਆ। ਪਲੇਨ ਸੂਟ ਦਵਾਂਗੇ ਤੁਹਾਨੂੰ, ਪਲੇਨ ਦੇ ਵਿੱਚ ਕਲਰ ਮਿਲਦੇ ਜਾਣਗੇ ਜੇ। ਇਹ ਤੁਸੀਂ ਸਾਡੇ ਕੋਲ ਰੈਡੀ ਕਰਵਾ ਸਕਦੇ ਜੇ ਸਿਰਫ ਤੇ ਸਿਰਫ 2500 ਰੁਪਏ ਦੇ ਵਿੱਚ ਪੂਰਾ ਫੁੱਲ ਸੂਟ ਇਦਾਂ ਘੈਂਟ ਰੈਡੀ। ਇੱਕ ਹੋਰ ਸੂਟ ਚੈੱਕ ਕਰੋ ਜੀ, ਜਿਹਦੇ ਉੱਪਰ ਬਣਿਆ ਹੋਇਆ ਡਿਜ਼ਾਈਨ ਸਿੰਧੀ ਬੂਟੀ ਦਾ, ਨਵਾਂ ਡਿਜ਼ਾਈਨ ਜਿਹੜਾ ਲੇਟੈਸਟ ਮਾਰਕੀਟ 'ਚ ਅਜੇ ਲਾਂਚ ਨਹੀਂ ਹੋਇਆ, ਉਹ ਡਿਜ਼ਾਈਨ ਆਪਾਂ ਤੁਹਾਨੂੰ ਦੇ ਦੇਣ ਲੱਗੇ ਆ। ਤੇ ਇਹ ਤੁਹਾਨੂੰ ਪੂਰਾ ਫੈਬਰਿਕ ਤੇ ਸੂਟ ਤੇ ਨਾਲ ਦੁਪੱਟਾ, ਨਾਲ ਸਟਿਚਿੰਗ, ਜਿੱਦਾਂ ਮੈਂ ਤੁਹਾਨੂੰ ਦੱਸਣ ਡਿਆ, ਓਵਰਆਲ ਪੈਕੇਜ ਜਿਹੜਾ ਦੇਣ ਡਿਆ ਆਪਾਂ ਤੁਹਾਨੂੰ 2500 ਰੁਪਏ ਦੇ ਵਿੱਚ। ਤੁਸੀਂ ਵੀ ਇਹ ਪੈਕੇਜ ਦਾ ਫਾਇਦਾ ਲੈ ਸਕਦੇ ਜੇ ਤੇ ਆਪਣੇ ਸੋਹਣੇ ਸੋਹਣੇ ਸੂਟ ਜਿਹੜੇ ਜੇ ਬੁੱਕ ਕਰਵਾ ਸਕਦੇ ਜੇ, ਆਰਡਰ ਕਰ ਸਕਦੇ ਜੇ ਸਾਨੂੰ। ਤੇ ਇਹ ਸੂਟ ਪੂਰਾ ਕੰਪਲੀਟ ਤੁਸੀਂ ਵੇਖ ਸਕਦੇ ਜੇ। ਇਹ ਤੋਂ ਪਿੱਛੇ ਜਿਹੜੇ ਤੁਸੀਂ ਸੂਟ ਵੇਖੇ ਆ, ਉਹ ਵੀ ਸਾਰੇ ਜਿਹੜੇ ਆਪਾਂ ਤੁਹਾਨੂੰ ਦਿੱਤੇ ਆ ਆਪਣੇ ਪੈਕੇਜ ਦੇ ਵਿੱਚ, ਕੰਬੋ ਦੇ ਵਿੱਚ। ਜੇ ਤੁਸੀਂ ਵਰਕ ਕੋਈ ਹੋਰ ਕਰਾਉਣਾ ਆ ਤਾਂ ਤੁਸੀਂ ਮੈਨੂੰ ਫੋਟੋ ਭੇਜ ਦਿਓ, ਮੈਂ ਤੁਹਾਨੂੰ ਉਹ ਵੀ ਦੱਸ ਦੂੰਗਾ। ਜੇ ਕੋਈ ਜ਼ਿਆਦਾ ਵਰਕ ਹੈਵੀ ਆਉਂਦਾ ਤਾਂ ਉਹਦਾ ਰੇਟ ਜਿਹੜਾ ਜੇ ਉਹ ਵਿੱਚ ਐਡ ਹੋ ਜਾਊਗਾ, ਪਲੱਸ ਹੋ ਜਾਊਗਾ। ਤੇ ਜਿਹੜੇ ਬਣੇ ਡਿਜ਼ਾਈਨ ਆ ਸਾਡੇ, ਉਹਨਾਂ ਦੇ ਵਿੱਚੋਂ ਤੁਸੀਂ ਵੀਡੀਓ ਲੈ ਲਓ, ਸਕਰੀਨਸ਼ਾਟ ਲੈ ਲਓ, ਉਹ ਡਿਜ਼ਾਈਨ ਆਪਾਂ ਤੁਹਾਨੂੰ ਰੈਡੀ ਕਰ ਦਾਂਗੇ, ਜਿਹਦੇ ਵਿੱਚ ਰੇਟ ਦਵਾਂਗੇ ਆਪਾਂ ਤੁਹਾਨੂੰ 2500 ਰੁਪਈਆ with combo, with dupatta, with stitching. ਤੇ ਆ ਵੀ ਕਰਿਓ ਚੈੱਕ, ਸੇਮ ਫੈਬਰਿਕ ਦੇ ਉੱਤੇ ਸੂਟ ਜਿਹੜਾ ਜੇ ਇਹ ਵੀ ਰੈਡੀ ਹੋਇਆ ਆ, ਜਿਹਦੇ ਵਿੱਚ ਇਹਦੇ ਆਇਆ ਬੜਾ ਸੋਹਣਾ ਘੇਰੇ ਦੇ ਉੱਤੇ ਵਰਕ ਤੇ ਨਾਲ ਇਹਦੇ ਦੁਪੱਟਾ ਟਾਈ ਐਂਡ ਡਾਈ ਦਾ ਜੇ, ਬਹੁਤ ਸੋਹਣਾ ਦੁਪੱਟਾ ਜਿਹੜਾ ਡਾਈ ਹੋਇਆ ਇਹਦੇ ਨਾਲ। ਤੇ ਇਹਦੇ ਨਾਲ ਬਾਟਮ ਪਲੇਨ ਆਊਗੀ, ਨਾਲ ਬਾਹਾਂ ਦੇ ਉੱਪਰ ਵਰਕ ਤੇ ਨੈਕ ਜਿਹੜਾ ਜੇ ਇਹਦਾ ਫੇਰ ਡਿਜ਼ਾਈਨਰ ਜਿਹੜਾ ਰੈਡੀ ਹੋਇਆ। ਤੇ ਫੈਬਰਿਕ, ਦੁਪੱਟਾ ਤੇ ਸਟਿਚਿੰਗ ਸਾਰਾ ਕੁਝ ਫੁੱਲ ਕੰਪਲੀਟ ਸੂਟ ਤੁਹਾਨੂੰ ਆਪਾਂ ਦੇਣਾ ਆ 2500 ਰੁਪਏ ਦਾ, ਜਿਹਦੇ ਵਿੱਚ ਸ਼ਿਪਿੰਗ ਫ੍ਰੀ ਰਹੂਗੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਕਿਸੇ ਵੀ ਕਲਰ ਦੇ ਵਿੱਚ ਤੁਸੀਂ ਵੀ ਸਿਲੈਕਟ ਕਰਕੇ ਤੇ ਆਪਣਾ ਡਿਜ਼ਾਈਨ ਜਿਹੜਾ ਜੇ ਰੈਡੀ ਕਰਵਾ ਸਕਦੇ ਜੇ। ਕੰਬੋ ਆਫਰ ਚੱਲਣ ਡਈ ਆ, ਜਿਹਦੇ ਵਿੱਚ ਆਪਾਂ ਤੁਹਾਨੂੰ ਦਵਾਂਗੇ 2500 ਰੁਪਏ ਦੇ ਵਿੱਚ ਸੂਟ ਪੂਰਾ ਰੈਡੀ ਕਰਕੇ, ਐਮਬ੍ਰੋਇਡਰੀ, ਫੈਬਰਿਕ ਨਾਲ ਦੁਪੱਟਾ। ਦੁਪੱਟੇ ਇਦਾਂ ਦਵਾਂਗੇ ਸਾਰੇ ਡਿਜ਼ਾਈਨਰ ਤੁਹਾਨੂੰ ਪੂਰੇ ਵਧੀਆ ਬਣਾ ਕੇ, ਜਿਹਦੇ ਵਿੱਚ ਬਹੁਤ ਸੋਹਣੇ ਕਲਰ ਤੁਹਾਨੂੰ ਟਾਈ ਐਂਡ ਡਾਈ ਦੇ ਆਪਾਂ ਰੈਡੀ ਕਰਕੇ ਦਵਾਂਗੇ।